ਇੰਟਰਨੈਟ ਤੇ ਇੱਕ ਬਹੁਤ ਹੀ ਘਟੀਆ ਵੀਡੀਓ ਘੁੰਮ ਰਿਹਾ ਗਾ। ਇਹ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਤੁਸੀਂ ਦੇਖਣਾ ਗਾ। ਇਹ ਜਿਹੜੀ ਕੁੜੀ ਆ ਪਾਕਿਸਤਾਨ ਦੀ, ਇਹ ਤੋਂ ਇੰਟਰਵਿਊਅਰ ਕੁੜੀ ਨੇ ਪੁੱਛਿਆ ਕਿ ਤੁਸੀਂ ਕਿਸੇ ਸਿੱਖ ਨਾਲ ਵਿਆਹ ਕਰਾਉਣਾ ਚਾਹੋਗੇ, ਤਾਂ ਕੁੜੀ ਨੇ ਜਵਾਬ ਕੀ ਦਿੱਤਾ ਉਹ ਸੁਣੋ ਪਹਿਲਾਂ।
शादी करोगे किसी सिख से?
डेफिनेटली not. किसी इंडियन से कर लूंगी लेकिन सिख से नहीं, वो बड़े गंदे होते हैं यार।
ਇਹਨੇ ਜਵਾਬ ਦਿੱਤਾ ਕਿ ਸਿੱਖ ਬਹੁਤ ਗੰਦੇ ਹੁੰਦੇ ਆ, ਮੈਂ ਇਹਨਾਂ ਨਾਲ ਵਿਆਹ ਨਹੀਂ ਕਰਾਉਂਗੀ, ਮੈਂ ਕਿਸੇ ਇੰਡੀਅਨ ਨਾਲ ਵਿਆਹ ਕਰਾਉਣਾ ਪਸੰਦ ਕਰੂੰਗੀ। ਇੱਕ ਗੱਲ ਮੈਂ ਹੋਰ ਐਡ ਕਰਦਾ ਚੱਲਾਂ, ਜਦੋਂ ਹਿੰਦੁਸਤਾਨ ਦੇ ਵਿੱਚੋਂ ਪੁੱਛਿਆ ਜਾਂਦਾ ਕੁੜੀਆਂ ਨੂੰ ਤਾਂ ਪ੍ਰੈਫਰ ਕਰਦੀਆਂ ਕਿ ਅਸੀਂ ਸਰਦਾਰ ਨਾਲ ਵਿਆਹ ਕਰਾਉਣਾ ਪਸੰਦ ਕਰਾਂਗੇ।
कभी किसी पंजाबी लड़के को डेट करोगे?
हाँ जरूर।
जरूर करोगे?
हाँ जी, हाँ मेरा बॉयफ्रेंड पंजाबी है।
अरे बढ़िया, वेरी गुड।
ਔਰ ਪਾਕਿਸਤਾਨ ਦੇ ਵਿੱਚੋਂ ਕੀ ਰਿਪਲਾਈ ਆਇਆ ਇਹ ਤੁਸੀਂ ਸਾਰਿਆਂ ਨੇ ਸੁਣ ਲਿਆ ਚੰਗੀ ਤਰ੍ਹਾਂ। ਰੀਸੈਂਟ ਦੀ ਵਾਇਰਲ ਵੀਡੀਓ ਆ ਇਹ, ਕੋਈ ਪੁਰਾਣੀ ਵੀਡੀਓ ਨਹੀਂ ਹੈਗੀ, ਬਿਲਕੁਲ ਇਹ ਨਵੀਂ ਵੀਡੀਓ ਆ। ਔਰ ਇਸ ਦੀ ਉਲਟਾ ਜਦੋਂ ਪੰਜਾਬੀ ਮੁੰਡਿਆਂ ਨੂੰ, ਸਰਦਾਰ ਮੁੰਡਿਆਂ ਨੂੰ ਕੋਈ ਪੁੱਛਦਾ ਗਾ ਇੰਟਰਵਿਊਅਰ, ਉਹ ਕਹਿੰਦੇ ਆ ਕਿ ਹੁਸਨ ਸਾਰਾ ਜੀ ਲਾਹੌਰ ਦੇ ਵਿੱਚ ਆ, ਅਸੀਂ ਲਾਹੌਰ ਵਾਲੀਆਂ ਕੁੜੀਆਂ ਨਾਲ ਵਿਆਹ ਕਰਾਉਣਾ ਚਾਹਾਂਗੇ।
ਪੰਜਾਬ ਚੋਂ ਬਾਹਰ ਕਿਸੇ ਕੁੜੀ ਨਾਲ ਵਿਆਹ ਕਰਾਉਣਾ ਪਵੇ, ਤੁਸੀਂ ਕਿੱਥੋਂ ਦੀ ਕੁੜੀ ਨਾਲ ਕਰਾਓਗੇ? ਲਾਹੌਰ।
ਤਾਂ ਲਾਹੌਰ ਵਾਲੀਆਂ ਕੁੜੀਆਂ ਕੀ ਕਹਿੰਦੀਆਂ ਉਹ ਤੁਸੀਂ ਸੁਣ ਲਿਆ ਚੰਗੀ ਤਰ੍ਹਾਂ। ਬੜਾ ਹੀ ਘਟੀਆ, ਇੰਝ ਲੱਗਦਾ ਕਿ ਜਿਵੇਂ ਇਹ ਕੁੜੀ ਨੂੰ ਸਪੈਸ਼ਲ ਸਿਖਾਇਆ ਗਿਆ ਹੋਵੇ ਤੂੰ ਇਹ ਲੈਂਗੁਏਜ ਵਰਤਣੀ ਆ। ਪਰ ਸਾਡੇ ਲੋਕ ਬਹੁਤ ਗੱਠਜੋੜ ਸਮਝਦੇ ਆ ਇਹਨਾਂ ਲੋਕਾਂ ਦੇ ਨਾਲ। ਜਿੱਥੇ ਇਹ ਲੋਕ ਮੈਜੋਰਟੀ ਦੇ ਵਿੱਚ ਹੋਣ ਉੱਥੇ ਪਤਾ ਲੱਗਦਾ ਹੁੰਦਾ ਹੈਗਾ ਕਿ ਵਿਚਰਦੇ ਕਿਵੇਂ ਆ, ਕਿਸ ਤਰ੍ਹਾਂ ਵਿਚਰਦੇ ਆ। ਇਹ ਤੁਸੀਂ ਸ਼ਬਦ ਇੱਕ ਵਾਰੀ ਫੇਰ ਸੁਣ ਲਓ ਕੁੜੀ ਦੇ, ਉਹਨੇ ਕਹਿ ਕੀ ਆ।
किसी इंडियन से कर लूंगी लेकिन सिख से नहीं, वो बड़े गंदे होते हैं यार।
ਕੁੜੀ ਨੂੰ ਜਵਾਬ ਦੇਣਾਗਾ ਢੁਕਵਾਂ, ਉਹ ਜਵਾਬ ਮੈਂ ਤੁਹਾਡੇ ਕਮੈਂਟਾਂ ਦੇ ਵਿੱਚੋਂ ਹੀ ਦੇਊਂਗਾ। ਕਮੈਂਟ ਕਰਿਓ ਢੁਕਵਾਂ ਜਵਾਬ ਇਹਦੇ ਲਈ ਸਪੈਸ਼ਲੀ, ਔਰ ਜਿਸ ਦਾ ਜਵਾਬ ਪੂਰਾ ਜਚਿਆ ਇਹਨੂੰ ਲਾਹਣਤਾਂ ਪਾਉਣ ਦੇ ਲਈ, ਉਸ ਦੇ ਜਵਾਬ ਦੇ ਉੱਤੇ, ਉਹਦੇ ਕਮੈਂਟ ਦੇ ਉੱਤੇ ਮੈਂ ਸਪੈਸ਼ਲ ਵੀਡੀਓ ਬਣਾਉਂਗਾ। ਇਹ ਕੁੜੀ ਨੂੰ ਲੱਭ ਕੇ ਇਹ ਕੌਣ ਆ, ਇਹਦਾ ਕੀ ਇਹਦਾ ਨਾਂ ਹੈ ਸੋਸ਼ਲ ਮੀਡੀਆ ਤੇ, ਤੇ ਇਹਨੂੰ ਜਵਾਬ ਦਿੱਤਾ ਜਾਊਗਾ ਸਪੈਸ਼ਲੀ ਤੌਰ ਤੇ ਕਿ ਇਹ ਬੇਇੱਜ਼ਤੀ ਕਰ ਰਹੀ ਆ ਸਿੱਖ ਮੁੰਡਿਆਂ ਦੀ, ਔਰ ਇਹਨੂੰ ਜਵਾਬ ਇਹਦਾ ਜ਼ਰੂਰ ਮਿਲਣਾ ਚਾਹੀਦਾ ਗਾ। ਤੇ ਆਪਣਾ ਆਪਣਾ ਕਮੈਂਟ ਕਰਿਓ ਟਿਕਾ ਕੇ, ਰਿਸਰਚ ਕਰਕੇ ਪ੍ਰੋਪਰ ਕਿ ਇਹਨੂੰ ਢੁਕਵਾਂ ਜਵਾਬ ਕੀ ਹੋ ਸਕਦਾ ਗਾ, ਇਹਨੂੰ ਪਤਾ ਲੱਗੇ ਕਿ ਗੰਦੇ ਕੌਣ ਆ, ਗੰਦਿਆਂ ਦਾ ਮੀਨਿੰਗ ਕੀ ਆ ਅਸਲ ਦੇ ਵਿੱਚ, ਗੰਦੇ ਲੋਕ ਕਿਹੜੇ ਹੁੰਦੇ ਆ। ਠੀਕ ਆ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ।